ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਗਨਾ ਵਾਹਿਗੁਰੂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਿਰੰਤਰ ਸੇਵਾ ਕਾਰਜ ਚੱਲਦੇ ਰਹਿੰਦੇ ਨੇ ਤੇ ਸੰਗਤ ਇਹਨਾਂ ਸੇਵਾ ਕਾਰਜਾਂ ਵਿੱਚ ਭਾਗ ਲੈ ਕੇ ਆਪਣੇ ਆਪ ਨੂੰ ਸੁਭਾਗਾ ਸਮਝਦੀ ਹੈ ਇਸੇ ਪ੍ਰਕਾਰ ਹੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸੋਨੇ ਦੇ ਪੱਤਰੀ ਦੀ ਸਫਾਈ ਸੰਬੰਧੀ ਵੀ ਸੇਵਾ ਹਰ ਸਾਲ ਹੁੰਦੀ ਹੈ ਜੋ ਕਿ ਨਿਸ਼ਕਾਮ ਸੇਵਕ ਜਥਾ ਯੂਕੇ ਵੱਲੋਂ ਕੀਤੀ ਜਾਂਦੀ ਹੈ ਇਸ ਸਾਲ ਵੀ ਇਸ ਸੇਵਾ ਦਾਸ ਭਾਗ ਨਿਸ਼ਕਾਮ ਸੇਵਕ ਜਥਾ ਯੂਕੇ ਨੂੰ ਹਾਸਲ ਹੋਇਆ ਸੋਨੇ ਦੀ ਚਮਕ ਕਾਇਮ ਰੱਖਣ ਲਈ ਕਿਸੇ ਪ੍ਰਕਾਰ ਦੇ ਕੈਮੀਕਲ ਦੀ ਵਰਤੋਂ ਇਸ ਸੇਵਾ ਦੌਰਾਨ ਨਹੀਂ ਕੀਤੀ ਜਾਂਦੀ ਸਗੋਂ ਸੋਨੇ ਦੀ ਧੁਾਈ ਲਈ ਰੀਠੇ ਦੇ ਮਿਸ਼ਰਣ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸੋਨੇ ਦੀ ਕੁਆਲਿਟੀ ਵਿੱਚ ਕੋਈ ਫਰਕ ਨਾ ਪਵੇ ਅਤੇ ਸਾਫ ਸਫਾਈ ਵੀ ਹੁੰਦੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਵਾ ਉਹਦੀ ਸੇਵਾ ਗੁਰੂ ਨਾਨਕ ਨਿਸਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ ਉਹਨਾਂ ਦੇ ਪੂਰੇ ਜਥੇ ਵੱਲੋਂ ਅੱਜ ਸਹੀ 10:30 ਵਜੇ ਅਰਦਾਸ ਬੇਨਤੀ ਕਰਕੇ ਸੋਨੇ ਦੀ ਤਬਾਈ ਦੀ ਸੇਵਾ ਸ਼ੁਰੂ ਕੀਤੀ ਗਈ ਆ ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਆਦੇਸ਼ਾਂ ਮੁਤਾਬਕ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਇਹ ਸ਼ੁਰੂ ਹੋਈ ਆ ਅਸੀਂ ਹੁਣ ਅਰਦਾਸ ਬੇਨਤੀ ਕਰਕੇ ਉਸ ਸੇਵਾ ਵਿੱਚ ਸ਼ੁਰੂ ਕਰਵਾ ਕੇ ਹਿੱਸਾ ਲੈ ਕੇ ਆਇਆ ਜਿੰਨੀਆਂ ਵੀ ਸੰਗਤਾਂ ਇਹਨਾਂ ਸੇਵਾਵਾਂ ਵਿੱਚ ਭਾਗ ਲੈ ਰਹੀਆਂ ਨੇ ਸਤਿਗੰਦ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਹਾਂਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਸਾਲ ਗੁਰੂ ਨਾਨਕ ਨਾਮ ਸਿਵ ਦੇ ਜਥੇ ਉੱਥੇ ਇੰਗਲੈਂਡ ਤੋਂ ਆ ਕੇ ਕਈ ਬੰ 45 50 ਮੈਂਬਰਸ ਆ ਕੇ ਰੀਠੇ ਦੇ ਨਾਲ ਸਪਾਈ ਕਰਤੀ ਜਾਂਦੀ ਹੈ ਜਿਹਦੇ ਚਮਕ ਬਿਲਕੁਲ ਕਰੋੜਾ ਹੋ ਜਾਂਦੀ ਹੈ ਤੇ ਕੋਈ ਕੈਮੀਕਲ ਨਹੀਂ ਰੀਠੇ ਵਿੱਚ ਇਸ ਲਈ ਕਈ ਬੰ 8 ਤੋਂ 10 ਦਿਨ ਲੱਗਦੇ ਹਨ ਹਰ ਇੱਕ ਸਾਲ ਇੱਕ ਵਾਈ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਸਤੇ ਅੰਤਲ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਾਵਨ ਪੁੱਤਰ ਪਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅੱਜ ਗੁਰਮਾਰ ਨੇ ਪਾਰ ਬਖਸ਼ਿਸ਼ ਕੀਤੀ ਹੈ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਜਿਸ ਦੇ ਸੇਵਾਦਾਰ ਕੋਈ ਲਗਭਗ 50 60 ਸੇਵਾਦਾਰ ਹਰ ਸਾਲ ਦੀ ਤਰ੍ਹਾਂ ਕੋਲਾ ਮੱਲਾ ਮਨਾ ਕੇ ਜੋ ਬਾਹਰਲੀ ਸੋਨੇ ਸੋਨਾ ਲੱਗਾ ਹੈ ਉਸ ਦੀ ਤਵਾਈ ਦੀ ਸੇਵਾ ਕਰਨ ਵਾਸਤੇ ਅੱਜ ਇਹ ਸੇਵਾ ਨਿਭੀਤੀ ਗਈ ਹੈ ਹਰ ਸਾਲ ਮਹਾਪੁਰਖਾਂ ਦੀ ਗਵਾਹੀ ਹੇਠ ਸਤਕਾਰਯੋਗ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ ਦੇ ਸੇਧ ਵਿੱਚ ਜਥਾ ਇਹ ਸੇਵਾ ਨਿਭਾਉਂਦਾ ਹੈ ਇਸੇ ਵਾ ਕੁਰਤਨ ਸਮਿਆਂ ਦੇ ਹਿਸਾਬ ਦੇ ਨਾਲ ਰੀਠੇ ਦੇ ਪਾਣੀ ਤੇ ਨਿੰਬੂ ਦੇ ਪਾਣੀ ਦੇ ਨਾਲ ਇਹ ਸਾਰਾ ਸੋਨਾ ਤੋਤਾ ਜਾਂਦਾ ਹੈ 10 12 ਦਿਨ ਇਸੇ ਵਾ ਨਿਭਾਈ ਜਾਏਗੀ ਜਦੋਂ ਇਸੇ ਵਾ ਸੰਪੂਰਨ ਹੁੰਦੀ ਹੈ ਤੇ ਉਸੇ ਤਰ੍ਹਾਂ ਜੋ ਸੋਨੇ ਦਾ ਸ਼ਾਇਨ ਹੈ ਚਮਕ ਹੈ ਉਹ ਵਾਪਸ ਉਸੇ ਤਰ੍ਹਾਂ ਹੋ ਜਾਂਦੀ ਹੈ ਕਿਉਂਕਿ ਪੋਲੂਸ਼ਨ ਕਰਕੇ ਵਾਤਾਵਰਨ ਕਰਕੇ ਆਪ ਜੀ ਦੇਖ ਸਕਦੇ ਹੋ ਕਈ ਵਾਰੀ ਸੋਨੇ ਦੇ ਉਤੇ ਕਾਲਕ ਵਗਰ ਆ ਜਾਂਦੀ ਹੈ ਪਰ ਗੁਰੂ ਮਹਾਰਾਜ ਮਿਹਰ ਕਰਦੇ ਹਨ ਸਤਸੰਗਤਰੋਂ ਪਾਰ ਇਹ ਸੇਵਾ ਮਹਾਰਾਜ ਨੇ ਗੁਰੂ ਨਾਨਕ ਸ਼ਕਾਮ ਸੇਵਕ ਦਸਦੀ ਚੋਲੀ ਵਿੱਚ ਐਸ்சிਪੀਸੀ ਦੇ ਸਹਿਯੋਗ ਦੇ ਨਾਲ ਇਹ ਪਾਈ ਹੋਈ ਹੈ ਤੇ ਸਾਰਾ ਸਾਲ ਇਹ ਸੇਵਾ ਹੋ ਕੇ ਇੱਕ ਸਾਲ ਦੇ ਵਿੱਚ ਇਹ ਉਸੇ ਤਰ੍ਹਾਂ ਗੋਲ ਦੀ ਸ਼ਾਇਨ ਰਹਿੰਦੀ ਹੈ ਗੁਰੂ ਮਹਾਰਾਜ ਕਿਰਪਾ ਕਰਨ ਇਹ ਸੇਵਾ ਆਪ ਕਰਾ ਲੈਣ ਬੋਲ ਚੁਪ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ